ਸਿੰਗਪੁਰਾ ਰੋਡ ਆ ਮੈਂ ਇਹ ਨੂੰ ਇਸ ਗੱਲ ਦਾ ਪੁੱਛਿਆ ਤੇ ਉਹਦੇ ਤੇ ਸਾਰੇ ਅਫਸਰਾਂ ਦੇ ਸਾਈਨ ਹੋਏ ਹੋਏ ਆ ਸਾਰੇ ਪੈਸੇ ਪਾਸ ਹੋਏ ਹੋਏ ਆ ਪ੍ਰਧਾਨ ਸਾਹਿਬ ਜਿਹੜੇ ਹੈਗੇ ਨੇ ਇਥੋਂ ਦੇ ਜੀਤੀ ਉਹ ਜਿਹੜੇ ਹੈਗੇ ਨੇ ਸਾਈਨ ਨਹੀਂ ਕਰ ਰਹੇ ਉਹਦੇ ਤੇ ਜੀ ਆਸਤਾ ਹੈ ਵੀ ਇਹ ਦੱਸਣਾ ਵੀ ਆਮ ਆਦਮੀ ਪਾਰਟੀ ਸਰਕਾਰ ਚ ਦੇਖੋ ਕੰਮ ਨਹੀਂ ਹੋ ਰਿਆ ਸੀ ਸਾਈਨ ਤੁਸੀਂ ਵੀ ਕਰਦੇ ਤੁਹਾਨੂੰ ਅੱਜ ਤੱਕ ਇਹਨਾਂ ਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ ਵੀ ਜੇ ਤੁਹਾਡੀ ਅਗਲੇ ਪਿਛਲੇ ਇਲੀਗਲ ਕੰਮਾਂ ਦਾ ਡਾਟਾ ਮੈਂ ਉੱਤੇ ਮਿਹਨਤ ਕਰ ਲਈ ਤੇ ਫਿਰ ਤੁਸੀਂ ਸਾਈਨ ਵੀ ਕਰਨੇ ਤੇ ਸਾਰਾ ਕੁਝ ਕਰਨਾ ਸੋ ਮੈਨੂੰ ਉਸਰਾ ਨਾ ਪਾਓ ਲੋਕਾਂ ਦੇ ਕੰਮ ਚੜਿੱਕਾ ਨਾ ਪਾਓ ਜੇ ਤੁਸੀਂ ਲੋਕਾਂ ਦਾ ਕੰਮ ਰੋਕਿਆ ਕਿਸੇ ਵੀ ਪ੍ਰਧਾਨ ਨੇ ਮੇਰੀਆਂ ਤਿੰਨ ਕਮੇਟੀਆਂ ਨੇ ਕਿਸੇ ਵੀ ਪ੍ਰਧਾਨ ਦੀ ਕੋਈ ਵੀ ਕੰਪਲੇਂਟ ਮੇਰੇ ਕੋਲ ਆ ਗਈ ਕਿ ਮੌਜੂਦਾ ਉਹ ਕੰਮ ਦੇ ਵਿੱਚ ਦਿੱਕਤ ਪਾ ਰਿਹਾ ਹੈ 92 ਸੀਟਾਂ ਦੀ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਹੈ ਕਿਸੇ ਬਹਿਮ ਚ ਨਾ ਰਹੋ ਤੁਹਾਨੂੰ ਭੁਜਾਉਣਾ ਬਹੁਤ ਹੈ ਮੈਂ ਚੰਗੇ ਤਰੀਕੇ ਨਾਲ ਭੁਜਾਉਣਾ ਹਰੇਕ ਪਿੰਡ 'ਚ ਮੇਰੇ ਹਲਕੇ ਦੇ ਪਿੰਡਾਂ ਵਿੱਚ ਜਾ ਕੇ ਦੇਖੋ ਕਈ ਪਿੰਡਾਂ 'ਚ ਕਰੋੜਾ ਰੁਪਏ ਦੀਆਂ ਗਰੰਟੀਆਂ ਦਿੱਤੀਆਂ ਨੇ ਚਾਹੇ ਜਿਹੜਾ ਮਰਜੀ ਸਰਪੰਚ ਆ ਮੈਂ ਕਹਿੰਨੀ ਐ ਕੰਮ ਕਰੋ ਪੈਸਾ ਲਾਓ ਸਰਕਾਰ ਪੈਸਾ ਦੇਣ ਚ ਕਮੀ ਨਹੀਂ ਚੜਦੀ ਪਰ ਜੇ ਤੁਸੀਂ ਇਹ ਸੋਚਣਾ ਐ ਵੀ ਪੁਰਾਣਾ ਫਲਾਣੇ ਦੀ ਗਲੀ ਦੀ ਪੱਕੀ ਕਰਾਉਣੀ ਉਹ ਇਟਾਂ ਇੰਟਰਲੌਕ ਇਟਾਂ ਲਾ ਲੀਆਂ ਇੰਟਰਲੌਕ ਇਟਾਂ ਪੱਟ ਲਈਆਂ ਮੇਰੇ ਹਲਕੇ 'ਚ ਇਹ ਕੰਮ ਨਹੀਂ ਚੱਲਣਾ ਰੁਪਈਆ ਮੈਂ ਕਿਸੇ ਤੋਂ ਮੰਗਦੀ ਨਹੀਂ ਆ ਰੁਪਈਆ ਖਾਣਾ ਨਹੀਂ ਆ ਖਾਣ ਮੈਂ ਤੁਹਾਨੂੰ ਵੀ ਨਹੀਂ ਦੇਣਾ ਮੇਰੇ ਹਲਕੇ ਚ ਲੋਕਾਂ ਦੇ ਕੰਮਾਂ ਚ ਕਿਸੇ ਨੇ ਡਿੱਕਾ ੜਾਇਆ ਕਿਸੇ ਨੇ ਮਿਹਨਤ ਨਾ ਕੀਤੀ ਮੈਂ ਬਹੁਤ ਭਜਾਉਣਾ ਮੈਂ ਇਸੇ ਕੰਮ ਤੇ ਆ ਤੁਹਾਡੇ ਤੇ ਆ ਡਿਪਾਰਟਮੈਂਟ ਮੇ ਸਾਰੇ ਮਿਹਨਤ ਕੀਤੀ ਆ 2 ਸਾਲ ਬੜੇ ਵਧੀਆ ਤਰੀਕੇ ਨਾਲ ਚੱਲ ਰਹੇ ਨੇ ਤੇ ਹੁਣ ਪੂਰਾ ਧਿਆਨ ਮੇਰਾ ਹਲਕੇ ਚ ਐ ਇਹ ਗੱਲ ਨੂੰ ਮੇਰੇ ਲਾਈਟ ਨਾਲ ਨਿਓ ਮੈਂ ਮਿਹਨਤ ਸਟਾਰਟ ਕਰ ਦਿੱਤੀ ਆ ਤੁਹਾਡੇ ਹਾਲਾਤ ਦੇ ਜਿਹੜੀਆਂ ਕਲੋਨੀਆਂ ਵਾ ਦੇਖੋ ਇਹਨਾਂ ਨੂੰ ਨੋਟਸ ਕੱਢੇ ਹੋਏ ਨੇ ਇਹਨਾਂ ਦਾ ਮੈਂ ਤੁਹਾਨੂੰ ਦੱਸਿਆ ਵੀ ਇਹਨਾਂ ਨੂੰ ਕੋਈ ਨਾ ਕੋਈ ਵਹਿਮ ਹੈ ਜਿਹੜੇ ਵੀ ਕਲੋਨਾਈਜ਼ਰ ਨੇ ਜਿਹੜੇ ਵੀ ਬਿਲਡਰ ਨੇ ਖਰੜ ਦੇ ਚਾਹੇ ਕਰਾਲੀ ਦੇ ਚਾਹੇ ਨયા گاਉਂ ਦੇ ਪੈਸੇ ਦੇਣੇ ਨੇ ਪੈਸੇ ਦੇ ਦਿਓ ਨਹੀਂ ਅਸੀਂ ਕਢਾਵਾਂਗੇ ਤੁਹਾਡੇ ਤੋਂ ਸਾਨੂੰ ਕਢਾਉਣੇ ਆਉਂਦੇ ਨੇ ਚੰਗੀ ਤਰ੍ਹਾਂ ਕਢਾਵਾਂਗੇ ਲੋਕਾਂ ਦਾ ਇਜਾਜ਼ਤਾਂ ਜਾ ਰਹੀਆਂ ਆ ਬੜਾ ਜੀ ਦੇ ਕਿਹੋ ਜਿਹਾ ਰਿਸਪੌਂਸ ਕਰ ਰਹੀ ਬਹੁਤ ਵਧੀਆ ਜੀ ਰਿਸਪੌਂਸ ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਇਕੱਠ ਦੇਖ ਸਕਦੇ ਹੋ ਤੇ ਰਾਤ ਤੱਕ ਹੋ ਗਿਆ ਮੇਰੇ ਖਿਆਲ ਚ ਰਾਤ ਦੇ 8 ਵਜਨ ਵਾਲੇ ਨੇ ਤੇ ਲੋਕ ਬੈਠੇ ਨੇ ਲੋਕ ਪਸੰਦ ਕਰਦੇ ਨੇ ਜੀ ਕੰਮ ਜਿਹੜੇ ਕਰ ਰਹੇ ਆ ਲੋਕਾਂ ਨੂੰ ਪਤਾ ਵੀ ਮਿਹਨਤ ਕਰੀ ਜਾਂਦੇ ਕੁਝ ਦਿੱਕਤਾਂ ਕਈ ਥਾਵਾਂ ਉੱਤੇ ਆਉਂਦੀਆਂ ਨੇ ਪਰ ਦਿੱਕਤਾਂ ਸਾਰੀਆਂ ਦੂਰ ਕਰ ਲਵਾਂਗੇ ਸਿੰਘਪੁਰਾ ਰੋਡ ਨੂੰ ਲੈ ਕੇ ਕਾਫੀ ਜਿਹੜਾ ਲੋਕ ਸ਼ਿਕਾਇਤਾਂ ਲਿਆ ਰਹੇ ਆ ਤੁਹਾਡੇ ਵੱਲੋਂ ਵੀ ਕੁਝ ਅੱਜ ਹੰਰਾਜ ਕੀ ਜ਼ਾਹਿਰ ਕੀਤੀ ਗਈ ਹੈ ਜੀ ਦੇਖੋ ਜਿਹੜੀ ਸਿੰਘਪੁਰਾ ਰੋੜ ਆ ਮੈਂ ਇਹ ਨੂੰ ਇਸ ਗੱਲ ਦਾ ਪੁੱਛਿਆ ਤੇ ਉਹਦੇ ਤੇ ਸਾਰੇ ਅਫਸਰਾਂ ਦੇ ਸਾਈਨ ਹੋਏ ਹੋਏ ਆ ਸਾਰੇ ਪੈਸੇ ਪਾਸ ਹੋਏ ਹੋਏ ਆ ਪ੍ਰਧਾਨ ਸਾਹਿਬ ਜਿਹੜੇ ਹੈਗੇ ਨੇ ਇਥੋਂ ਦੇ ਜੀਤੀ ਉਹ ਜਿਹੜੇ ਹੈਗੇ ਨੇ ਸਾਈਨ ਨਹੀਂ ਕਰ ਰਹੇ ਉਹਦੇ ਤੇ ਕਿਉਂ ਨਹੀਂ ਕਰ ਰਹੇ ਬਈ ਜੇਬ ਚੋਂ ਪੈਸੇ ਥੋੜੀ ਲਾਉਣੇ ਆ ਲੋਕਾਂ ਦੇ ਪੈਸੇ ਨੇ ਕਾਦੀ ਸਿਆਸਤ ਹੈ ਵੀ ਇਹ ਇਹ ਦੱਸਣਾ ਹੈ ਵੀ ਆਮ ਆਦਮੀ ਪਾਰਟੀ ਸਰਕਾਰ ਚ ਦੇਖੋ ਕੰਮ ਨਹੀਂ ਹੋ ਰਿਆ ਸੀ ਸਾਈਨ ਤੁਸੀਂ ਨਹੀਂ ਕਰ ਰਹੇ ਤੋ ਨੂੰ ਅੱਜ ਤੱਕ ਇਹਨਾਂ ਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ ਵੀ ਜੇ ਤੁਹਾਡੀ ਅ ਅਗਲੇ ਪਿਛਲੇ ਇਲੀਗਲ ਕੰਮਾਂ ਦਾ ਡਾਟਾ ਮੈਂ ਉੱਤੇ ਮਿਹਨਤ ਕਰ ਲਈ ਤੇ ਫਿਰ ਤੁਸੀਂ ਸਾਈਨ ਵੀ ਕਰਨੇ ਤੇ ਸਾਰਾ ਕੁਝ ਕਰਨਾ ਸੋ ਮੈਨੂੰ ਉਸਰਾ ਨਾ ਪਾਓ ਲੋਕਾਂ ਦੇ ਕੰਮ ਚੜਿੱਕਾ ਨਾ ਪਾਓ ਜੇ ਤੁਸੀਂ ਲੋਕਾਂ ਦਾ ਕੰਮ ਰੋਕਿਆ ਕਿਸੇ ਵੀ ਪ੍ਰਧਾਨ ਨੇ ਮੇਰੀਆਂ ਤਿੰਨ ਕਮੇਟੀਆਂ ਨੇ ਕਿਸੇ ਵੀ ਪ੍ਰਧਾਨ ਦੀ ਕੋਈ ਵੀ ਕੰਪਲੇਂਟ ਮੇਰੇ ਕੋਲ ਆ ਗਈ ਕਿ ਮੌਜੂਦਾ ਉਹ ਕੰਮ ਦੇ ਵਿੱਚ ਦਿੱਕਤ ਪਾ ਰਿਹਾ 92 ਸੀਟਾਂ ਦੀ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਹੈ ਕਿਸੇ ਬਹਿਮ ਚ ਨਾ ਰਹੋ ਕੋਨੂੰ ਪੁਝਾਉਣਾ ਬਹੁਤ ਹੈ ਮੈਂ ਚੰਗੇ ਤਰੀਕੇ ਨਾਲ ਪੁਝਾਉਣਾ ਹੈ ਮੈਮ ਜਿਹੜੀ ਇਹ ਸੜਕ ਪਾਸ ਹੋਈ ਹੈ ਕੁਰਾਲੀ ਨਗਰ ਕੌਂਸਲ ਦੀ ਹੱਦਬੰਦੀ ਤੱਕ ਹੀ ਹੋਈ ਹੈ ਜਦੋਂ ਕਿ ਲਿੰਕ ਰੋਡ ਕੜੂਏ ਤੱਕ ਮਿਲਦਾ ਜਾ ਕੇ ਜੀ ਕਾਫੀ ਪਿੰਡ ਜੁੜੇ ਹੋਏ ਨੇ ਤੇ ਕਾਫੀ ਜ਼ਿਆਦਾ ਰੋਡ ਦੀ ਖਾਸਤਾ ਹੱਦ ਦੇਖੀ ਜਾਂਦੀ ਹੈ ਕੀ ਆ ਸਰਕਾਰ ਵੱਲੋਂ ਇਹ ਕੜੂਏ ਤੱਕ ਰੋਡ ਨਹੀਂ ਬਣ ਸਕਦੀ ਕਿਉਂ ਨਹੀਂ ਬਣਾਓ ਬਣਾਵਾਂਗੇ ਜੀ ਬਣਾਵਾਂਗੇ ਸਾਰਾ ਕੁਝ ਬਣਾਵਾਂਗੇ ਜਿਹੜੀ ਚੀਜ਼ ਜਿੱਥੋਂ ਤੱਕ ਹੋ ਸਕਦੀ ਹੈ ਕਾਨੂੰਨੀ ਤੌਰ ਉੱਤੇ ਸਾਰੇ ਕੰਮ ਕੀਤੇ ਜਾਣਗੇ ਇੱਕ ਤਰੀਕੇ ਨਾਲ ਇੱਥੇ ਤੱਕ ਹੋ ਸਕਦੀ ਹੈ ਦੂਜਾ ਤਰੀਕਾ ਲੱਭਾਂਗੇ ਕੋਈ ਕੰਮ ਇੰਪੋਸੀਬ ਤੇ ਗਾਂ ਥੱਲੇ ਜਿਹੜਾ ਲੋਕਲ ਪੋਲੀਟੀਕਲ ਬੰਦਾ ਉਹ ਮਿਹਨਤੀ ਹੋਣਾ ਚਾਹੀਦਾ ਜੇ ਇਰਾਦਾ ਕੰਮ ਕਰਨ ਦਾ ਸੇਵਾ ਭਾਵਨਾ ਹੈਗੀ ਹੈ ਜੇ ਇਹ ਸੱਚ ਪਤਾ ਹੋਵੇ ਵੀ ਸੇਵਾ ਕਬੂਲ ਹੁੰਦੀ ਹੈ ਲੋਕਾਂ ਨੂੰ ਪਰੇਸ਼ਾਨ ਕਰਕੇ ਕਿਸੇ ਨੂੰ ਸਫਲਤਾ ਨਹੀਂ ਮਿਲੀ ਲੋਕਾਂ ਦਾ ਜਿੱਥੇ ਕੰਮ ਹੁੰਦਾ ਉੱਥੇ ਸਿਆਸਤਾਂ ਨਹੀਂ ਕਰੀਦੀਆਂ ਹੁੰਦੀਆਂ ਕੋਈ ਚੰਗਾ ਕੰਮ ਕਰਨ ਵਾਲਾ ਕਿਸੇ ਵੀ ਪਾਰਟੀ ਦਾ ਹੋਵੇ ਅਸੀਂ ਤਾਂ ਐਪਰੀਸ਼ੀਏਟ ਕਰਦੇ ਹਾਂ ਹਰੇਕ ਪਿੰਡ 'ਚ ਮੇਰੇ ਹਲਕੇ ਦੇ ਪਿੰਡਾਂ ਵਿੱਚ ਜਾ ਕੇ ਦੇਖੋ ਕਈ ਪਿੰਡਾਂ 'ਚ ਕਰੋੜਾ ਰੁਪਈਆ ਦੀਆਂ ਗਰੰਟੀਆਂ ਦਿੱਤੀਆਂ ਨੇ ਚਾਹੇ ਜਿਹੜਾ ਮਰਜੀ ਸਰਪੰਚ ਆ ਮੈਂ ਕਹਿੰਨੀ ਇਹ ਕੰਮ ਕਰੋ ਪੈਸਾ ਲਾਓ ਸਰਕਾਰ ਪੈਸਾ ਦੇਣ ਚ ਕਮੀ ਨਹੀਂ ਛੱਡਦੀ ਪਰ ਜੇ ਤੁਸੀਂ ਇਹ ਸੋਚਣਾ ਹੈ ਵੀ ਪੁਰਾਣਾ ਫਲਾਣੇ ਦੀ ਗਲੀ ਨਹੀਂ ਪੱਕੀ ਕਰਾਉਣੀ ਉਹ ਇਟਾਂ ਇੰਟਰਲੌਕ ਇਟਾਂ ਲਾ ਲੀਆਂ ਇੰਟਰਲੌਕ ਇਟਾਂ ਪੱਟ ਲੀਆਂ ਮੇਰੇ ਹਲਕੇ 'ਚ ਇਹ ਕੰਮ ਨਹੀਂ ਚੱਲਣਾ ਰੁਪਈਆ ਮੈਂ ਕਿਸੇ ਤੋਂ ਮੰਗਦੀ ਨਹੀਂ ਆ ਰੁਪਈਆ ਖਾਣਾ ਨਹੀਂ ਆ ਖਾਣ ਮੈਂ ਤੁਹਾਨੂੰ ਵੀ ਨਹੀਂ ਦੇਣਾ ਇਹ ਯਾਦ ਰੱਖਿਓ ਚਾਹੇ ਕੋਈ ਸਰਕਾਰੀ ਬੰਦਾ ਫਿਰ ਚਾਹੇ ਪੋਲੀਟੀਕਲ ਬੰਦਾ ਮੇਰੇ ਹਲਕੇ ਚ ਲੋਕਾਂ ਦੇ ਕੰਮਾਂ ਚ ਕਿਸੇ ਨੇ ਡਿੱਕਾ ਢਾਇਆ ਕਿਸੇ ਨੇ ਮਿਹਨਤ ਨਾ ਕੀਤੀ ਮੈਂ ਬਹੁਤ ਭਜਾਉਣਾ ਮੈਂ ਇਸੇ ਕੰਮ ਤੇ ਆ ਤੁਹਾਡੇ ਤੇ ਆ ਡਿਪਾਰਟਮੈਂਟ ਮੇ ਸਾਰੇ ਮਿਹਨਤ ਕੀਤੀ ਆ 2 ਸਾਲ ਬੜੇ ਵਧੀਆ ਤਰੀਕੇ ਨਾਲ ਚੱਲ ਰਹੇ ਨੇ ਤੇ ਹੁਣ ਪੂਰਾ ਧਿਆਨ ਮੇਰਾ ਹਲਕੇ ਚ ਐ ਇਹ ਗੱਲ ਨੂੰ ਮੇਰੇ ਲਾਈਟ ਨਾਲ ਨਿਓ ਮੈਂ ਮਿਹਨਤ ਸਟਾਰਟ ਕਰ ਦਿੱਤੀ ਆ ਤੁਹਾਡੇ ਹਾਲਾਤ ਦੇਖ ਕੇ ਹਾਂ ਮਰਮ ਆਪਣੇ ਬਿਲਕੁਲ ਨਾਲ ਲੱਗਦਾ ਇਹ ਕਰਾਲੀ ਦਾ ਸਭ ਤੋਂ ਵੱਡਾ ਗਰਾਊਂਡ ਐ ਜਿਸ ਦੀ ਤੁਸੀਂ ਵਿਚਾਰ ਚਰਚਾ ਵੀ ਕੀਤੀ ਉਸ ਦੇ ਚ ਕਾਫੀ ਡਿਮਾਂਡ ਦਿਲਾਈਆਂ ਨੇ ਲੇਕਿਨ ਤੁਸੀਂ ਹੁਣ ਜਾ ਕੇ ਦੇਖੋ ਬਿਲਕੁਲ ਅੰਧੇਰਾ ਛਾਇਆ ਪਿਆ ਹੈ ਤੇ 5 ਲੱਖ ਦੀ ਦੀ ਅਮਾਉਂਟ ਵੀ ਜਿਹੜੀ ਐਮਪੀ ਲੈਂਡ ਫੰਡ ਦੇ ਵਿੱਚ ਅਨਾਉਂਸ ਹੋਈ ਸੀ ਉਹ ਆਈ ਹੈ ਨਹੀਂ ਆਈ ਹਜੇ ਤੱਕ ਨਹੀਂ ਕਿਉਂਕਿ ਲਗਾਤਾਰ ਜਿਹੜੇ ਗਰਾਊਂਡ ਚਲਾਉਂਦੇ ਨੇ ਲਾਈਟਾਂ ਲਈ ਲਾਈਟਾਂ ਦੇ ਲਈ ਜੀ ਤੇ ਉਹ ਅਜੇ ਤੱਕ ਕੁਝ ਵੀ ਨਹੀਂ ਆਇਆ ਲਾਈਟਾਂ ਲਵਾ ਦੇ ਰਹੇ ਆ ਜੀ ਲਾਈਟਾਂ ਇਹ ਕੁਝ ਕੰਮ ਜਿਹੜੇ ਇਮੀਡੀਏਟ ਹੋ ਸਕਦੇ ਨੇ ਉਹਦੀ ਰਾਣਾ ਜੀ ਕੀ ਰਿਪੋਰਟ ਹੈ ਦੀ ਕਿੱਥੇ ਖੜਿਆ ਇਹ ਜਿਹੜਾ 5 ਲੱਖ ਦੀ ਗ੍ਰਾਂਟ ਆਈ ਹੈ ਬਿਲਕੁਲ ਬਸ ਚੋਰ ਜਬ ਤੋਂ ਲੱਗੇ ਕੰਮ ਸ਼ੁਰੂ ਨਹੀਂ ਹੋ ਰਿਹਾ ਜੀ अच्छा इते करवा देवांगे जी कोई नहीं जे पास होया पया त हुणी होजुगा कोई गल नहीं ओ हुणी हुणे हुणे हो जाना ओ जेडी चीज दा फंड आया पए कुछ नवा नहीं अनाउन्स कर सकदे ते पर डिक्का ना ਢਾਉਣ ਜੀ ਮੈਂ ਡਿੱਕੇ ਵਾਲੇ ਬੰਦੇ 2 ਸਾਲ ਤੁਹਾਨੂੰ ਦਿੱਤੇ ਨੇ ਡਿੱਕੇ ਨਾ ਢਾਯੋ ਮੈਂ ਬਹੁਤ ਡਿੱਕੇ ਪਾਉਣੇ ਆ ਗਰਾਉਂਡ ਦੇ ਵਿੱਚ ਜਿਸ ਤਰ੍ਹਾਂ ਚੰਦੋ ਦੇ ਵਿੱਚ ਵੀ ਕੁਛ ਇੱਕ ਨਦੀ ਇੱਕ ਪ੍ਰਾਈਵੇਟ ਪ੍ਰਾਈਵੇਟ ਕਲੋਨੀ ਘਟੋਰੀਓ ਉਹਦੇ ਵਜ੍ਹਾ ਨਾਲ ਥੋੜਾ ਕੀ ਕਹਿਣਾ ਹੈ ਨਦੀ ਚ ਪ੍ਰਾਈਵੇਟ ਕਲੋਨੀ ਕੱਟੀ ਜਾ ਰਹੀ ਹੈ ਮੈਂ ਪਹਿਲਾਂ ਵੀ ਇਸ ਦਿਰੀ ਤੋਂ ਕਿੰਤਾ ਸੀ ਜਦੋਂ ਤੁਸੀਂ ਨਗਰ ਕੌਂਸਲ ਆਏ ਸੀ ਨਹੀਂ ਮੈਂ ਇਸ ਚੀਜ਼ ਦਾ ਸ਼ੁਰੂ ਹੋ ਗਈ ਹੈ ਸ਼ੁਰੂ ਹੋ ਗਿਆ ਮੈਂ ਪ੍ਰੋਜੈਕਟ ਸ਼ੁਰੂ ਹੋ ਗਿਆ ਹਾਂਜੀ ਉਹ ਤਾਂ ਘਾਟ ਮੌਲੇ ਦਾ ਕੋ ਕਿਹੜੇ ਬੰਦਿਆਂ ਦੀ ਹੈ ਜੀ ਮੈਨੂੰ ਨਹੀਂ ਪਤਾ ਹੁੰਦਾ ਤੁਸੀਂ ਪਤਾ ਕਰਾਉਣਾ ਨਹੀਂ ਮੈਂ ਇਸ ਉੱਤੇ ਸਖਤੀ ਨਾਲ ਫੈਸਲਾ ਲੈਣਾ ਜੇ ਜੇ ਮੈਂ ਤੁਹਾਨੂੰ ਇੱਕ ਗੱਲ ਇੱਥੇ ਖੜ ਕੇ ਵਾਅਦਾ ਕਰਦੀਆਂ ਜੇ ਉਹ ਇਲੀਗਲ ਨਿਕਲੀ ਗਲਤ ਨਿਕਲੀ ਉਹ ਬਣੀ ਬਣਾਈ ਮੈਂ ਢਾਉਣੀ ਹੈ ਜਿਹੜਾ ਵੀ ਬੰਦਾ ਬਣਾ ਰਿਹਾ ਹੈ ਇਹਦੀ ਕੱਲ ਦੀ ਕੱਲ ਮੈਂ ਇਹਦੀ ਜਿਹੜੀ ਕਾਰਵਾਈ ਉਹ ਕਰਵਾਉਣੀ ਹੈ ਵੀ ਇਹ ਕੌਣ ਬੰਦਾ ਨਦੀ ਵਿੱਚ ਜਿਹੜੀ ਪ੍ਰਾਈਵੇਟ ਕਲੋਨੀ ਇਹ ਕਹਿ ਰਹੇ ਨੇ ਪਲਾਟ ਲੈ ਲੈਂਦੇ ਆ ਜੀ ਉਹ ਬਾਕੀ 12 12 ਮੰਦਰ ਦੇ ਦੋ ਮਕਾਨ ਡਿਗੇ ਸੀ ਉਹਨਾਂ ਨੂੰ ਹੁਣ ਤੱਕ ਇਨਸਾਫ ਨਹੀਂ ਮਿਲਿਆ ਤੇ ਜੇਕਰ ਇਸ ਕਲੋਨੀ ਦੇ ਵਿੱਚ ਵੀ ਜਾਈ ਕੋਈ ਕਾਨੂੰਨ ਵਾਲੇ ਦਿਨਾਂ ਦੇ ਵਿੱਚ ਵਾਪਰਦੀ ਤਾਂ ਸ਼ਹਿਰ ਨੂੰ ਵੀ ਵੱਡਾ ਨੁਕਸਾਨ ਹੋਊਗਾ ਨਹੀਂ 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 ਆਪਾਂ ਬਣ ਨਹੀਂ ਦਿੰਦੇ ਸਾਡਾ ਇਹਨਾਂ ਨਾਲ ਕੋਈ ਲੜ-ਡਾਠ ਨਹੀਂ ਹੈ ਜੇ ਤੁਹਾਨੂੰ ਲੱਗਦਾ ਹੋਵੇ ਨਾ ਸਾਨੂੰ ਮੈਨੂੰ ਤੇ ਜਾਣਕਾਰੀ ਤੁਹਾਡੇ ਤੋਂ ਹੀ ਮਿਲੀ ਹੈ ਕਿ ਗਰਾਊਂਡ ਉੱਤੇ ਤੇ ਜੇ ਜਿਹੜੇ ਅਫਸਰ ਨੇ ਨਦੀ 'ਚ ਕਲੋਨੀ ਪਾਸ ਕੀਤੀ ਹੋਈ ਉਹਦੀ ਵੀ ਕੋਈ ਖੈਰ ਨਹੀਂ ਮੇਰੇ ਕੋਲ ਪੈਸੇ ਵੀ ਪੈਂਡਿੰਗ ਸੀ ਜੋ ਬਸੂਲੇ ਜਾਣੇ ਸੀ ਹੁਣ ਉਸ ਤੇ ਕੀ ਕਾਰਵਾਈ ਹੋਈ ਹੈ ਜਿਹੜੀਆਂ ਇਹ ਕਲੋਨੀਆਂ ਵਾ ਦੇਖੋ ਇਹਨਾਂ ਨੂੰ ਨੋਟਸ ਕੱਢੇ ਹੋਏ ਨੇ ਇਹਨਾਂ ਨਾਲ ਮੈਂ ਤੁਹਾਨੂੰ ਦੱਸਿਆ ਵੀ ਇਹਨਾਂ ਨੂੰ ਕੋਈ ਨਾ ਕੋਈ ਵਹਿਮ ਹੈ ਜਿਹੜੇ ਵੀ ਕਲੋਨਾਈਜ਼ਰ ਨੇ ਜਿਹੜੇ ਵੀ ਬਿਲਡਰ ਨੇ ਖਰੜ ਦੇ ਚਾਹੇ ਕਰਾਲੀ ਦੇ ਚਾਹੇ ਨਵੇਂ گاਉਂ ਦੇ ਪੈਸੇ ਦੇਣੇ ਨੇ ਪੈਸੇ ਦੇ ਦਿਓ ਨਹੀਂ ਅਸੀਂ ਕਢਾਵਾਂਗੇ ਤੁਹਾਡੇ ਤੋਂ ਸਾਨੂੰ ਕਢਾਉਣੇ ਆਉਂਦੇ ਨੇ ਚੰਗੀ ਤਰ੍ਹਾਂ ਕਢਾਵਾਂਗੇ ਜਿਹੜੀਆਂ ਨਰਸਰੀ ਜਿਹੜੀਆਂ ਪੰਜਾਬ ਸਰਕਾਰ ਨੇ ਅਲਾਟ ਕਰਨ ਜਾ ਰਹੀ ਹੈ ਪ੍ਰੀਆ ਪੋਸਟਾਂ ਵੀ ਨਿਕਲ ਚੁੱਕੀਆਂ ਆ ਕਿ ਕੋਰਾਲੀ ਦੇ ਵਿੱਚ ਕੋਈ ਅਜਿਹਾ ਅਧਿਕਾਰੀ ਕੋਈ ਅਸਰਾਂ ਦੇ ਜਿਹੜੇ ਖੇਡ ਆਫੀਸਰ ਨੇ ਉਹ ਆਣ ਦੀ ਉਮੀਦ ਕਰ ਸਕਦੇ ਆ ਕਿਉਂ ਨਹੀਂ ਕਰ ਸਕਦੇ ਜੀ ਹਰ ਚੀਜ਼ ਲੈ ਕੇ ਆਵਾਂਗੇ ਮੇਰੇ ਹਲਕੇ 'ਚ ਮੈਂ ਸਭ ਕੁਝ ਲਿਆਉਣਾ ਹੈ ਥੈਂਕ ਯੂ